ਸੰਜੇ ਨੂੰ ਫੋਨ ਕਰਕੇ ਤਾਂ ਪੁੱਛਾਂ, ਮੇਰਾ ਕੰਮ ਕੀਤਾ ਵੀ ਉਹਨੇ ਕਿ ਨਹੀਂ।
ਬਾਈ, ਆ ਹੁਣ ਫੇਰ ਜੈਸਮੀਨ ਦਾ ਫੋਨ ਆਈ ਜਾਂਦਾ, ਕੀ ਕਹਾਂ ਇਹਨੂੰ ਮੈਂ? ਉੱਥੇ ਤੈਨੂੰ ਮੈਂ ਕਹਿ ਕੇ ਆਇਆ ਕਿ ਮੈਂ ਹੁਣੇ ਜਾ ਕੇ ਹੈਪੀ ਨੂੰ ਦੋ ਹੱਥ ਕਰਦਾ।
ਉਹ ਯਾਰ ਉਹੀ ਤਾਂ ਮੈਂ ਸੋਚ ਰਿਹਾ, ਬਾਕੀ ਤੂੰ ਘਬਰਾ ਨਾ, ਦੇਖਦੇ ਆਪਾਂ।
ਬਾਈ ਘਬਰਾਵਾਂ ਕਿਉਂ ਨਾ ਯਾਰ, ਇੱਕ ਤਾਂ ਸਿਮਰ ਜਿਉਂਦੀ ਐ, ਇਹ ਸੁਣ ਕੇ ਪਹਿਲਾਂ ਹੀ ਹੌਲ ਜਿਹੇ ਪਈ ਜਾਂਦੇ ਆ, ਤੇ ਉੱਤੋਂ ਸਾਲਾ ਨਵੀਂ ਕਿਰਾਏਦਾਰ ਨਾਲ ਸਿਆਪਾ, ਇਹ ਨਹੀਂ ਪਤਾ ਲੱਗਦਾ ਚਾਹੁੰਦੀ ਕੀ ਹੈ ਇਹ।
ਯਾਰ ਸੰਜੇ, ਇਹੀ ਮੇਰੇ ਦਿਮਾਗ 'ਚ ਚੱਲ ਰਿਹਾ ਵੀ ਕੁੜੀਆਂ ਨੇ ਜ਼ਬਰਦਸਤੀ ਦਾ ਇਲਜ਼ਾਮ ਸਿਰਫ ਦੋ ਹੀ ਕਾਰਨਾਂ ਕਰਕੇ ਲਾਉਂਦੀਆਂ ਹੁੰਦੀਆਂ ਨੇ, ਜਾਂ ਤਾਂ ਪੈਸੇ ਦੀ ਮੰਗ ਤੇ ਜਾਂ ਕੋਈ ਖੁੰਦਕ। ਪਰ ਪੈਸੇ ਦੀ ਕਮੀ ਤਾਂ ਉਹਨੂੰ ਕੋਈ ਹੈ ਹੀ ਨਹੀਂ, ਕਿਉਂਕਿ ਉਹਨੇ ਤੈਨੂੰ ਆਲਰੇਡੀ ਆਈਫੋਨ ਤੇ ਸੋਨੇ ਦੀ ਚੇਨ ਗਿਫਟ ਕੀਤੀ ਆ।
ਬਾਈ ਇਹੀ ਗੱਲ ਦਾ ਪਰੇਸ਼ਾਨ ਕਰ ਰਹੀ ਹੈ, ਪਰ ਤੁਸੀਂ ਦੱਸੋ ਮੈਨੂੰ ਕਰਨਾ ਕੀ ਹੈ ਹੁਣ?
ਕਿਤੇ ਇਹਨਾਂ ਨੂੰ ਮੇਰੀ ਅਸਲੀਅਤ ਤਾਂ ਨਹੀਂ ਪਤਾ ਚੱਲ ਗਈ? ਇੱਥੋਂ ਤਾਂ ਐਂ ਗਿਆ ਸੀ ਜਿਵੇਂ ਜਾਂਦੇ ਹੀ ਹੈਪੀ ਨੂੰ ਮਾਰ ਦੂਗਾ। ਮੇਰੇ ਅੱਗੇ ਤਾਂ ਇੰਨਾ ਗੁੱਸਾ ਦਿਖਾ ਰਿਹਾ ਸੀ, ਪਰ ਹੁਣ ਇਹੋ ਜਿਹੀ ਕੀ ਗੱਲ ਹੋ ਗਈ, ਮੇਰਾ ਫੋਨ ਚੱਕਣੋਂ ਹਟ ਗਿਆ।
ਸੰਜੇ, ਤੂੰ ਐਂ ਕਰ, ਹੁਣ ਫੋਨ ਲਾ ਤੇ ਇੱਥੇ ਬੁਲਾ,
ਪਰ ਬਾਈ ਉਹਨੂੰ ਇੱਥੇ ਬੁਲਾ ਕੇ ਕੀ ਕਰਨਾ ਆਪਾਂ ਨੇ?
ਉਹ ਤੈਨੂੰ ਮੈਂ ਦੱਸੂਗਾ, ਤੂੰ ਕਰੀ ਫੋਨ ਕਰ।
ਠੀਕ ਹੈ ਬਾਈ, ਕਰਦਾ।
ਹੈਲੋ ਸੰਜੇ, ਤੂੰ ਮੇਰਾ ਫੋਨ ਕਿਉਂ ਨਹੀਂ ਸੀ ਚੱਕ ਰਿਹਾ?
ਹੈਲੋ,
ਤੈਨੂੰ ਪਤਾ ਮੈਨੂੰ ਕਿੰਨੀ ਘਬਰਾਹਟ ਹੋ ਰਹੀ ਸੀ। ਤੂੰ ਠੀਕ ਤਾਂ ਹੈ ਨਾ? ਤੈਨੂੰ ਪਤਾ ਮੈਨੂੰ ਬੜੇ ਅਜੀਬ ਅਜੀਬ ਖਿਆਲ ਆ ਰਹੇ ਸੀ। ਮੈਨੂੰ ਐ ਲੱਗ ਰਿਹਾ ਸੀ ਕਿਤੇ ਹੈਪੀ ਨੇ ਤੈਨੂੰ ਕੁਝ।
ਤੂੰ ਡਰ ਨਾ, ਨਾਲੇ ਉਹਦੀ ਇੰਨੀ ਔਕਾਤ ਕਿੱਥੇ ਸਾਲੇ ਦੀ ਵੀ ਮੈਨੂੰ ਕੁਛ ਕਰ ਦੇ। ਬਹੁਤ ਕੁੱਟਿਆ ਮੈਂ ਉਹਨੂੰ, ਜੀ ਤਾਂ ਕਰਦਾ ਹੀ ਸਾਲੇ ਦੀ ਲੱਤਾਂ ਬਾਹਾਂ ਤੋੜਦਾ ਤਾਂ ਕਿ ਮੁੜ ਕੇ ਕਿਸੇ ਹੋਰ ਕੁੜੀ ਵੱਲ ਅੱਖ ਚੱਕ ਕੇ ਵੀ ਨਾ ਦੇਖ ਸਕੇ।
ਨਹੀਂ ਨਹੀਂ ਸੰਜੇ, ਮੈਂ ਨਹੀਂ ਚਾਹੁੰਦੀ ਕਿ ਤੂੰ ਕਾਨੂੰਨ ਆਪਣੇ ਹੱਥ 'ਚ ਲਵੇ। ਕੁੱਟਮਾਰ ਤੱਕ ਤਾਂ ਠੀਕ ਹੈ, ਪਰ ਇਹੋ ਜਿਹਾ ਕੁਛ ਨਾ ਕਰੀ ਕਿ ਕੱਲ੍ਹ ਨੂੰ ਤੇਰੇ ਤੇ ਕੋਈ ਐਕਸ਼ਨ ਹੋ ਜੇ। ਐਂ ਕਰ, ਬਸ ਤੂੰ ਛੱਡ ਉਹਨੂੰ, ਤੂੰ ਮੇਰੇ ਕੋਲ ਆ ਜਾ।
ਉਹ ਨਹੀਂ ਖੰਡ, ਐਂ ਕਿਵੇਂ ਛੱਡਦਾ? ਨਾਲੇ ਤੇਰੇ ਨਾਲ ਗਲਤ ਕੀਤਾ ਸੀ ਨਾ ਉਹਨੇ, ਸਜ਼ਾ ਵੀ ਉਹਨੂੰ ਤੂੰ ਹੀ ਦੇਂਗੀ। ਤੂੰ ਐਂ ਕਰ, ਹੈਪੀ ਦੇ ਘਰੇ ਆ ਜਾ ਤਾਂ ਕਿ ਤੂੰ ਉਹਨੂੰ ਆਪਦੀ ਅੱਖਾਂ ਮੂਹਰੇ ਤੜਫਦਾ ਦੇਖ ਸਕੇ।
ਠੀਕ ਹੈ ਸੰਜੇ, ਫਿਰ ਮੈਂ ਹੀ ਆਉਂਦੀ ਹਾਂ। ਹਾਂ ਹਾਂ ਓਕੇ, ਆਵਾਂਗੀ ਸੰਜੇ, ਮੈਂ ਜ਼ਰੂਰ ਆਵਾਂਗੀ। ਤੈਨੂੰ ਨਹੀਂ ਪਤਾ ਮੈਨੂੰ ਇਸ ਵੇਲੇ ਦੀ ਕਦੋਂ ਦੀ ਉਡੀਕ ਸੀ। ਹੈਪੀ ਨੂੰ ਤੜਫਦਾ ਦੇਖਣ ਲਈ ਮੇਰੀਆਂ ਅੱਖਾਂ ਤਰਸ ਰਹੀਆਂ ਨੇ।
ਉਹ ਜੈਸਮੀਨ, ਚੰਗਾ ਹੋਇਆ ਤੂੰ ਆ ਗਈ, ਮੈਨੂੰ ਤੇਰੇ ਇੰਤਜ਼ਾਰ ਸੀ।
ਆਂਦੀ ਕਿਵੇਂ ਨਾ ਸੰਜੇ, ਤੁਸੀਂ ਜੋ ਬੁਲਾਇਆ ਸੀ ਮੈਨੂੰ।
ਸੰਜੇ, ਮੇਰਾ ਯਕੀਨ ਕਰ ਯਾਰ, ਮੈਂ ਜੈਸਮੀਨ ਨੂੰ ਕੁਝ ਨਹੀਂ ਕਿਹਾ। ਪਤਾ ਨਹੀਂ ਕਿਉਂ ਮੇਰੇ ਤੇ ਝੂਠਾ ਇਲਜ਼ਾਮ ਲਾਈ ਜਾਂਦੀ ਆ।
ਝੂਠਾ ਇਲਜ਼ਾਮ ਇਹ ਨਹੀਂ, ਝੂਠ ਤਾਂ ਤੂੰ ਬੋਲ ਰਿਹਾ। ਮੈਨੂੰ ਮੇਰੀ ਜੈਸਮੀਨ ਤੇ ਪੂਰਾ ਵਿਸ਼ਵਾਸ ਹੈ।
ਸੰਜੇ, ਮੈਂ ਕੋਈ ਝੂਠ ਨਹੀਂ ਬੋਲ ਰਿਹਾ ਯਾਰ, ਨਾਲੇ ਤੂੰ ਮੇਰਾ ਦੋਸਤ ਆ, ਮੈਂ ਯਾਰ ਮਾਰ ਕਿਉਂ ਕਰੂੰਗਾ ਯਾਰ?
ਬਸ ਕਰ ਹੈਪੀ, ਇਹ ਜਾਨ ਆ ਮੇਰੀ, ਇਹਦੇ ਲਈ ਤਾਂ ਮੈਂ ਕੁਝ ਵੀ ਕਰ ਸਕਦਾ। ਇਹਦੇ ਲਈ ਮੈਂ ਕਿਸੇ ਨੂੰ ਮਾਰ ਵੀ ਸਕਦਾ ਤੇ ਆਪਦੀ ਜਾਨ ਦੇ ਵੀ ਸਕਦਾ।
ਵਾਹ ਸੰਜੇ, ਕਮਾਲ ਹੀ ਕਰ ਦਿੱਤੀ ਤੂੰ ਤਾਂ। ਐਨੀ ਤਾਂ ਮੈਨੂੰ ਉਮੀਦ ਹੀ ਨਹੀਂ ਸੀ ਜਿੰਨਾ ਮੇਰੇ ਵਿਛਾਏ ਜਾਲ 'ਚ ਫਸ ਰਿਹਾ ਤੂੰ। ਉਹ ਸਿਆਣੇ ਕਹਿੰਦੇ ਹੁੰਦੇ ਆ ਨਾ, ਹੁਸਨ ਦਾ ਮੋਹ ਬੰਦੇ ਤੋਂ ਕੁਝ ਵੀ ਕਰਾ ਸਕਦਾ ਹੈ।
ਜੈਸਮੀਨ, ਆਹ ਫੜ ਬੈਲਟ ਤੇ ਆਹ ਖੜਾ ਤੇਰਾ ਗੁਨਾਹਗਾਰ ਸਾਹਮਣੇ, ਲੈ ਲੈ ਆਪਦਾ ਬਦਲਾ।
ਯਾਦ ਕਰ, ਤੂੰ ਮੇਰੀ ਭੈਣ ਤੇ ਕਿੰਨੇ ਜ਼ੁਲਮ ਕੀਤੇ ਐ। ਸਿਮਰ, ਸਿਮਰ ਉੱਠ। ਸਿਮਰ, ਧਿਆਨ ਨਾਲ, ਧਿਆਨ ਨਾਲ, ਆਰਾਮ ਨਾਲ।
ਜੈਸਮੀਨ ਦੀਦੀ।
ਕੀ ਜੈਸਮੀਨ ਦੀਦੀ? ਤੇਰਾ ਹਾਲ ਕਿਹਨੇ ਕੀਤਾ? ਮੈਨੂੰ ਪਤਾ ਹੈ, ਪੱਕਾ ਤੇਰਾ ਹਾਲ ਤੇਰੇ ਉਸ ਘਰ ਵਾਲੇ ਸੰਗਤ ਨੇ ਕੀਤਾ ਹੋਊਗਾ, ਹਨਾ? ਤੈਨੂੰ ਕਿੰਨਾ ਸਮਝਾਇਆ ਸੀ, ਕਿੰਨਾ ਸਮਝਾਇਆ ਸੀ ਕਿ ਸਾਡੀ ਮਰਜ਼ੀ ਤੋਂ ਬਿਨਾਂ ਵਿਆਹ ਨਾ ਕਰ, ਪਰ ਤੂੰ ਸਾਡੀ ਇੱਕ ਵੀ ਨਹੀਂ ਸੁਣਨੀ। ਦੇਖ ਲੈ ਨਾ ਤੇਰਾ ਕੀ ਹਾਲ ਹੋਇਆ।
ਦੀਦੀ। ਦੀਦੀ, ਮੇਰੀ ਗੱਲ ਤਾਂ ਸੁਣ ਲਓ।
ਮੈਂ ਕੁਝ ਨਹੀਂ ਸੁਣਨਾ ਹੈਗਾ, ਭੁਗਤ ਹੁਣ ਤੂੰ ਜੋ ਕੀਤਾ ਹੈ।
ਸੰਗਤ, ਮੈਂ ਤੇਰੇ ਨਾਲ ਜ਼ਰੂਰੀ ਗੱਲ ਕਰਨੀ ਸੀ, ਮੈਂ ਤੈਨੂੰ ਤਾਂ ਬੁਲਾਇਆ ਉਰੇ।
ਹਾਂ ਦੱਸ।
ਸੰਗਤ, ਘਰ ਦੇ ਨਹੀਂ ਮੰਨਦੇ, ਆਪਣਾ ਵਿਆਹ ਨਹੀਂ ਹੋ ਸਕਦਾ। ਮੈਂ ਬਹੁਤ ਕੋਸ਼ਿਸ਼ ਕਰਕੇ ਦੇਖ ਲਈ, ਪਰ ਮੈਨੂੰ ਕੋਈ ਹੱਲ ਨਹੀਂ ਲੱਭਿਆ ਹੈਗਾ। ਹੁਣ ਮੈਨੂੰ ਸਮਝ ਨਹੀਂ ਆਉਂਦਾ ਵੀ ਮੈਂ ਕੀ ਕਰਾਂ।
ਫਿਰ ਹੁਣ ਇੱਥੇ ਕੀ ਲੈਣ ਆਈ ਆ?
ਦੇਖ ਸੰਗਤ, ਇਹ ਗੱਲ ਦਾ ਤੈਨੂੰ ਵੀ ਪਤਾ ਤੇ ਮੈਨੂੰ ਵੀ, ਜੇ ਆਪਾਂ ਵਿਆਹ ਕਰਵਾਉਣਾ ਤਾਂ ਮੈਨੂੰ ਘਰਦਿਆਂ ਨੂੰ ਛੱਡਣਾ ਪਊ, ਤੇ ਜੇ ਘਰਦਿਆਂ ਨਾਲ ਰਹਿਣਾ ਤਾਂ ਤੈਨੂੰ ਛੱਡਣਾ ਪਊ।
ਇਹ ਤਾਂ ਮੈਨੂੰ ਪਤਾ ਹੀ ਸੀ, ਪਤਾ ਹੀ ਸੀ ਇੱਕ ਨਾ ਇੱਕ ਦਿਨ ਤਾਂ ਤੂੰ ਜ਼ਰੂਰ ਐਵੇਂ ਕਰੇਂਗੀ। ਕੁੜੀਆਂ ਦੀ ਫਿਤਰਤ ਹੀ ਹੁੰਦੀ ਹੈਗੀ, ਜਦੋਂ ਵਿਆਹ ਦੀ ਗੱਲ ਆਉਂਦੀ ਹੈ ਨਾ ਤਾਂ ਇੱਕੋ ਹੀ ਬਹਾਨਾ ਮਾਰ ਦਿੰਦੀਆਂ ਨੇ ਵੀ ਘਰ ਦੇ ਨਹੀਂ ਮੰਨਦੇ। ਨਾ ਇੱਕ ਗੱਲ ਦੱਸ ਮੈਨੂੰ, ਜਦੋਂ ਮੈਨੂੰ ਪਿਆਰ ਕੀਤਾ ਸੀ ਉਦੋਂ ਘਰ ਦੇ ਤੋਂ ਪੁੱਛਿਆ ਸੀ ਵੀ ਮੈਂ ਸੰਗਤ ਨੂੰ ਪਿਆਰ ਕਰਦੀ ਹਾਂ? ਬਸ ਮੈਂ ਤਾਂ ਸੋਚ ਲਿਆ ਹੁਣ ਯਾਰ, ਜੇ ਤੂੰ ਨਾ ਨਾ ਮੇਰੀ ਹੋਈ ਮੈਂ ਤਾਂ ਮਰ ਜਾਊਂਗਾ ਬਸ।
ਸੰਗਤ, ਤੂੰ ਪਾਗਲ ਹੋ ਗਿਆ?
ਮੈਂ ਤੈਨੂੰ ਕਦੋਂ ਕਿਹਾ ਵੀ ਮੈਂ ਤੈਨੂੰ ਛੱਡ ਦੂੰਗੀ? ਮੈਂ ਤਾਂ ਤੈਨੂੰ ਸਿਰਫ ਘਰਦਿਆਂ ਦਾ ਡਿਸੀਜਨ ਦੱਸਿਆ ਵੀ ਉਹ ਨਹੀਂ ਮੰਨਦੇ ਹੈਗੇ।
ਸਿਮਰ, ਘਰ ਦੇ ਵੀ ਤਾਂ ਇਹੀ ਕਹਿ ਰਹੇ ਨੇ ਨਾ ਵੀ ਛੱਡ ਦੇ ਉਹਨੂੰ।
ਸੰਗਤ, ਘਰਦੇ ਤਾਂ ਕਹਿੰਦੇ ਹੀ ਹੁੰਦੇ ਨੇ, ਪਰ ਮੈਂ ਤੈਨੂੰ ਇਹ ਵੀ ਨਹੀਂ ਨਾ ਕਲੀਅਰ ਕੀਤਾ ਵੀ ਮੈਂ ਤੈਨੂੰ ਛੱਡ ਦੂੰਗੀ। ਮੈਂ ਤੈਨੂੰ ਸੱਚਾ ਪਿਆਰ ਕੀਤਾ।
ਸਿਮਰ, ਤੇਰੀਆਂ ਗੱਲਾਂ ਤੋਂ ਸਾਫ਼-ਸਾਫ਼ ਪਤਾ ਲੱਗ ਰਿਹਾ ਵੀ ਤੂੰ ਮੇਰੇ ਨਾਲ ਵਿਆਹ ਨਹੀਂ ਕਰਵਾਏਂਗੀ।
ਨਹੀਂ ਨਹੀਂ ਸੰਗਤ, ਐਵੇਂ ਦੀ ਕੋਈ ਗੱਲ ਨਹੀਂ ਹੈਗੀ। ਮੈਂ ਤੈਨੂੰ ਸੱਚਾ ਪਿਆਰ ਕੀਤਾ ਤੇ ਮੈਂ ਇਹੀ ਸੋਚਿਆ ਸੀ ਵੀ ਜਿਹੜੇ ਮੁੰਡੇ ਨਾਲ ਮੈਂ ਗੱਲਬਾਤ ਕਰੂੰਗੀ, ਮੈਂ ਵਿਆਹ ਵੀ ਉਹਦੇ ਨਾਲ ਹੀ ਕਰਵਾਉਂਗੀ।
ਇੱਕ ਗੱਲ ਦੱਸਾਂ ਸਿਮਰ, ਜੇ ਤੂੰ ਮੈਨੂੰ ਛੱਡ ਕੇ ਜਾਏਂਗੀ ਨਾ, ਸੱਚੀ ਮੈਂ ਤੇਰੇ ਬਿਨਾਂ ਜਿਉਂਦਾ ਨਹੀਂ ਰਹਿ ਸਕਦਾ। ਪਲੀਜ਼ ਛੱਡ ਕੇ ਨਾ ਜਾਈਂ ਯਾਰ।
ਨਹੀਂ ਸੰਗਤ, ਮੈਂ ਤੈਨੂੰ ਕਦੇ ਵੀ ਨਹੀਂ ਛੱਡ ਸਕਦੀ। ਸੰਗਤ, ਤੇਰੇ ਪਿੱਛੇ ਮੈਨੂੰ ਜਿਹਦੇ ਨਾਲ ਵੀ ਲੜਨਾ ਪਊ ਮੈਂ ਲੜ ਜੂੰਗੀ। ਤੈਨੂੰ ਪਾਉਣ ਲਈ ਮੈਂ ਕੁਝ ਵੀ ਕਰ ਸਕਦੀ ਹਾਂ ਤੇ ਕਿਸੇ ਹੱਦ ਤੱਕ ਜਾ ਸਕਦੀ ਹਾਂ।
ਮੈਨੂੰ ਤੇਰੇ ਤੋਂ ਆਹੀ ਉਮੀਦ ਆ।
ਕੁੜੀਏ, ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ? ਐ ਇੱਜ਼ਤ ਰੋਲਦੀ ਫਿਰਦੀ ਆ ਤੁਹਾਡੀ।
ਵੀਰੇ, ਮੇਰੀ ਗੱਲ ਮੰਨ ਲਾ।
ਮੇਰੇ ਨਾਲ ਮਨਾ ਕਰਨ ਦੇ ਬਾਵਜੂਦ ਵੀ ਤੂੰ ਇਹਨੂੰ ਮਿਲਣ ਆਈ ਹੈਗੀ।
ਵੀਰੇ, ਪਲੀਜ਼ ਸਾਡਾ ਵਿਆਹ ਕਰ ਦੇ। ਮੈਂ ਉਹਨੂੰ ਨਹੀਂ ਛੱਡ ਸਕਦੀ, ਉਹ ਮੈਨੂੰ ਬਹੁਤ ਪਿਆਰ ਕਰਦਾ।
ਬਾਈ, ਮੇਰੀ ਗੱਲ ਤਾਂ ਸੁਣੋ।
ਕੋਈ ਨਾ ਓਏ, ਤੈਨੂੰ ਮੈਂ ਬਾਅਦ ਚ ਦੇਖਦਾ। ਚੱਲ ਕੁੜੀਏ, ਤੂੰ ਘਰ ਚੱਲ ਚੱਲ।
ਵੀਰੇ, ਨਹੀਂ ਵੀਰੇ, ਵੀਰੇ।
ਇੱਥੇ ਬਹਿ ਜਾ ਕੁੜੀਏ ਚੁੱਪ ਕਰਕੇ। ਜੇ ਮੈਂ ਇੱਥੋਂ ਪੁੱਛੇ ਬਿਨਾਂ ਨਾ ਘਰ ਤੋਂ ਬਾਹਰ ਇੱਕ ਪੈਰ ਵੀ ਪੱਟ ਲਿਆ ਨਾ, ਲੱਤਾਂ ਤੋੜ ਦੂੰ ਤੇਰੀਆਂ।
ਵੀਰੇ, ਹੋਇਆ ਕੀ ਹੈ? ਤੁਸੀਂ ਸਿਮਰ ਨੂੰ ਐ ਕਿਉਂ ਕਹਿ ਰਹੇ ਹੋ?
ਇਸੇ ਨੂੰ ਪੁੱਛੇ ਦੀਆਂ ਕਰਤੂਤਾਂ।
ਸਿਮਰ, ਦੱਸ ਮੈਨੂੰ ਭੈਣ, ਮੇਰੀ ਭੈਣ, ਕੀ ਹੋਇਆ? ਵੀਰ ਜੀ ਇੰਨਾ ਗੁੱਸਾ ਕਿਉਂ ਕਰ ਰਹੇ ਹੈ?
ਉਹ ਭੈਣੇ, ਓਏ ਕਾਹਨੂੰ ਦੱਸੂਗੀ, ਮੈਂ ਦੱਸਦਾ ਤੈਨੂੰ। ਪੇਪਰਾਂ ਦਾ ਬਹਾਨਾ ਲਾ ਕੇ ਉਹ ਮੁੰਡੇ ਨੂੰ ਮਿਲਦੀ ਫਿਰਦੀ ਆ ਇਹ।
ਨ- ਨਹੀਂ ਵੀਰੇ, ਐ ਨਹੀਂ ਹੋ ਸਕਦਾ। ਸਿਮ- ਸਿਮਰ, ਤੂੰ ਕੀ ਕਰ?
ਜੈਸਮੀਨ, ਮੈਨੂੰ ਐ ਦੱਸ, ਮੰਮੀ ਪਾਪਾ ਕਿੱਥੇ ਨੇ?
ਅ, ਵੀਰੇ, ਤੁਹਾਨੂੰ ਦੱਸਿਆ ਤਾਂ ਸੀ, ਉਹ ਭੋਗ ਤੇ ਗਏ ਨੇ ਗੁਆਂਢੀਆਂ ਦੇ।
ਕੋਈ ਨਹੀਂ, ਮੈਂ ਕਰਦਾ ਉਹਨਾਂ ਨਾਲ ਗੱਲ। ਇਹਦਾ ਕਰਦਾ ਇੱਕ ਪਾਸਾ। ਰੋਜ਼ ਰੋਜ਼ ਦਾ ਕੰਮ ਹੋ ਗਿਆ। ਮੈਂ ਇਹਨਾਂ ਨੂੰ ਕਿੰਨੇ ਵਾਰੀ ਕਿਹਾ ਵੀ ਜਾਂ ਤਾਂ ਸਾਡੇ ਨਾਲ ਰਿਸ਼ਤਾ ਰੱਖ ਜਾਂ ਉਹ ਮੁੰਡੇ ਨਾਲ। ਮੈਂ ਕਰਦਾ ਜਾ ਕੇ ਗੱਲ ਉਹਨਾਂ ਨਾਲ।
ਵੀਰ ਜੀ, ਗੁੱਸਾ ਨਾ ਕਰੋ, ਮੇਰੀ ਗੱਲ ਤਾਂ ਸੁਣੋ।
ਦੀਦੀ।
ਸਿਮਰ, ਸਿਮਰ, ਮੇਰੀ ਗੱਲ ਸੁਣ। ਇਹ ਬਹੁਤ ਵੱਡਾ ਫੈਸਲਾ ਹੈ, ਤੂੰ ਜੋ ਵੀ ਕਰਨਾ ਸੋਚ ਸਮਝ ਕੇ ਕਰ। ਤੂੰ ਐ ਤਾਂ ਆਪਣੇ ਘਰਦਿਆਂ ਨਾਲ ਟੁੱਟੇਂਗੀ, ਸਾਡੇ ਨਾਲ ਵੀ ਟੁੱਟ ਜਾਏਂਗੀ।
ਦੀਦੀ, ਤੁਹਾਨੂੰ ਇਹ ਗੱਲ ਦਾ ਚੰਗੀ ਤਰ੍ਹਾਂ ਪਤਾ ਵੀ ਮੈਂ ਸੰਗਤ ਨੂੰ ਬਹੁਤ ਪਿਆਰ ਕਰਦੀ ਆ ਤੇ ਮੈਂ ਉਹਨੂੰ ਕਿਸੇ ਵੀ ਹਾਲਤ ਤੱਕ ਨਹੀਂ ਛੱਡ ਸਕਦੀ। ਦੀਦੀ, ਉਹ ਬਹੁਤ ਵਧੀਆ ਮੁੰਡਾ ਤੇ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦਾ। ਦੀਦੀ, ਤੁਹਾਨੂੰ ਪਤਾ ਨਾ, ਮੰਮੀ ਡੈਡੀ ਬਸ ਜਾਤਾਂ ਪਾਤਾਂ ਕਰਕੇ ਨਹੀਂ ਮੰਨਦੇ ਵੀ ਉਹਦੀ ਜਾਤ ਅਲੱਗ ਆ, ਪਰ ਕੁਛ ਮਰਜ਼ੀ ਹੋ ਜੇ, ਮੈਂ ਜਾਤਾਂ ਪਾਤਾਂ 'ਚ ਵਿਸ਼ਵਾਸ ਨਹੀਂ ਰੱਖਦੀ। ਮੈਂ ਉਹਦੇ ਨਾਲ ਕੋਰਟ ਮੈਰਿਜ ਕਰਵਾਉਂਗੀ।
ਕੀ ਬੋਲ ਰਹੀ ਹੈ? ਤੇਰਾ ਦਿਮਾਗ ਟਿਕਾਣੇ ਤੇ ਹੈ? ਮੈਂ ਵੀ ਮੰਨਦੀ ਹਾਂ ਸੰਗਤ ਬਹੁਤ ਅੱਛਾ ਇਨਸਾਨ ਹੈ, ਪਰ ਆਹ ਜਿਹੜੀ ਤੂੰ ਕੋਰਟ ਮੈਰਿਜ ਵਾਲੀਆਂ ਗੱਲਾਂ ਕਰ ਰਹੀ ਹੈ, ਰੱਬ ਨਾ ਕਰੇ ਜੇ ਕੱਲ ਨੂੰ ਉਹਨੇ ਤੇਰਾ ਸਾਥ ਛੱਡਤਾ ਫੇਰ?
ਨਹੀਂ ਦੀਦੀ, ਮੈਨੂੰ ਉਹ ਤੇ ਪੂਰਾ ਯਕੀਨ ਆ, ਉਹ ਮੇਰਾ ਸਾਥ ਕਦੇ ਵੀ ਨਹੀਂ ਛੱਡ ਸਕਦਾ। ਮੈਂ ਬਸ ਫੈਸਲਾ ਲੈ ਲਿਆ, ਮੈਂ ਉਹਦੇ ਨਾਲ ਹੀ ਵਿਆਹ ਕਰਵਾਉਂਗੀ, ਕੁਛ ਮਰਜ਼ੀ ਹੋ ਜੇ, ਬਾਕੀ ਮੇਰੀ ਬਾਅਦ ਦੀ ਕਿਸਮਤ ਆ।
ਮਤਲਬ ਤੂੰ ਸਾਡੇ ਨਾਲ ਟੁੱਟਣਾ ਚਾਹੁੰਦੀ ਹੈ? ਕਰ ਆਪਣੀ ਮਰਜ਼ੀ, ਮੈਂ ਤੈਨੂੰ ਰੋਕਦੀ ਨਹੀਂ। ਮੇਰਾ ਫਰਜ਼ ਸੀ ਤੈਨੂੰ ਸਮਝਾਣਾ, ਮੈਂ ਸਮਝਾਤਾ, ਬਾਕੀ ਤੇਰੀ ਮਰਜ਼ੀ ਹੈ।
ਦੀਦੀ, ਜੇ ਤੁਸੀਂ ਮੇਰੀ ਜਗ੍ਹਾ ਤੇ ਹੁੰਦੇ ਤੁਸੀਂ ਕੀ ਕਰਦੇ? ਕਿੰਨਾ ਕੁ ਟਾਈਮ ਮੈਂ ਘਰਦਿਆਂ ਨੂੰ ਸਮਝਾਵਾਂ? ਜੇ ਮੈਂ ਵਿਆਹ ਕਰਵਾਉਣਾ ਹੁੰਦਾ ਤਾਂ ਹੁਣ ਕਰਵਾ ਲੈਂਦੀ। ਬਹੁਤ ਮਨਾ ਲਿਆ ਘਰਦਿਆਂ ਨੂੰ, ਪਰ ਸੰਗਤ ਮੇਰੇ ਬਿਨਾਂ ਮਰ ਜੂਗਾ। ਉਹ ਮੇਰੇ ਤੋਂ ਬਿਨਾਂ ਕਿਸੇ ਹੋਰ ਨਾਲ ਵਿਆਹ ਨਹੀਂ ਕਰਵਾ ਸਕਦਾ ਤੇ ਮੈਂ ਵੀ ਨਹੀਂ ਕਰਵਾ ਸਕਦੀ ਦੀਦੀ।
ਤੇਰੀ ਜ਼ਿੰਦਗੀ ਹੈ, ਤੂੰ ਆਪ ਹੀ ਫੈਸਲਾ ਲੈ ਹੁਣ।
ਬਸ ਫਿਰ ਦੀਦੀ, ਮੇਰਾ ਤਾਂ ਇਹੀ ਫੈਸਲਾ, ਮੈਂ ਸੰਗਤ ਨੂੰ ਨਹੀਂ ਛੱਡਣਾ ਤੇ ਮੈਂ ਉਹਦੇ ਨਾਲ ਕੋਰਟ ਮੈਰਿਜ ਕਰਵਾਉਂਗੀ।
ਹੂੰ, ਮੈਨੂੰ ਤਾਂ ਪਤਾ ਹੀ ਸੀ ਆਹ ਦਿਨ ਤਾਂ ਆਣਾ ਹੀ ਹੈ। ਤੂੰ ਸੰਗਤ ਨਾਲ ਵਿਆਹ ਕਰਕੇ ਜਿੱਡੀ ਵੱਡੀ ਗਲਤੀ ਕੀਤੀ ਹੈ ਨਾ, ਇਹ ਤੂੰ ਹੀ ਜਾਣਦੀ ਹੈ। ਮੈਨੂੰ ਤਾਂ ਉਹਦੀ ਅਸਲੀਅਤ ਸ਼ੁਰੂ ਤੋਂ ਪਤਾ ਸੀ, ਇਹ ਦਿਨ ਤਾਂ ਇੱਕ ਨਾ ਇੱਕ ਦਿਨ ਆਣਾ ਹੀ ਸੀ।
ਦੀਦੀ, ਸੰਗਤ ਨੂੰ ਕਿਉਂ ਬਲੇਮ ਕਰ ਰਹੇ ਹੋ?
ਹੋਰ ਕਿਹਨੂੰ ਕਰਾਂ, ਸਾਰੀ ਗਲਤੀ ਹੀ ਉਹਦੀ ਹੈ।
ਨਹੀਂ ਦੀਦੀ, ਸੰਗਤ ਦੀ ਕੋਈ ਗਲਤੀ ਨਹੀਂ।
ਤੈਨੂੰ ਹਲੇ ਵੀ ਐਂ ਲੱਗਦਾ ਕਿ ਉਹਦੀ ਕੋਈ ਗਲਤੀ ਨਹੀਂ? ਪਿਆਰ ਨੇ ਤੈਨੂੰ ਇੰਨਾ ਅੰਨ੍ਹਾ ਕਰ ਦਿੱਤਾ ਨਾ ਕਿ ਤੈਨੂੰ ਅਸਲੀਅਤ ਹੀ ਨਹੀਂ ਦਿਖ ਰਹੀ।
ਦੀਦੀ, ਅਸਲੀਅਤ ਦੇਖਣ ਦੀ ਲੋੜ ਮੈਨੂੰ ਨਹੀਂ, ਤੁਹਾਨੂੰ ਆ। ਸੰਗਤ ਨੇ ਕੁਝ ਗਲਤ ਨਹੀਂ ਕੀਤਾ ਮੇਰੇ ਨਾਲ। ਮੈਂ ਮੰਨਦੀ ਹਾਂ ਉਹ ਘਟੀਆ ਇਨਸਾਨ ਸੀ, ਉਹਦੇ ਥਰੂ ਉਹ ਬੰਦਿਆਂ ਨੇ ਕੰਮ ਕੀਤਾ ਹੋ ਸਕਦਾ, ਪਰ ਸੰਗਤ ਨੇ ਨਹੀਂ।
ਉਹ ਬੰਦੇ ਕਿਹਦੀ ਗੱਲ ਕਰ ਰਹੀ ਹੈ ਤੂੰ?
ਦੱਸਦੀ ਹਾਂ ਦੀਦੀ ਵੀ ਇਹ ਹਾਲ ਮੇਰਾ ਕਿਹਨੇ ਕੀਤਾ।
ਕਿੰਨੇ ਦਿਨ ਹੋ ਗਏ ਤੈਨੂੰ ਗੇੜੇ ਮਰਵਾਉਂਦੇ ਨੂੰ? ਤੈਂ ਮੇਰੇ ਪੈਸੇ ਦੇਣੇ ਆ ਕਿ ਨਹੀਂ?
ਮਾਲਕੋ, ਧਿਆਨ ਹੈ ਜੀ ਤੁਹਾਡੇ ਪੈਸਿਆਂ ਤੱਕ। ਤੁਸੀਂ ਜਿਹੜਾ ਸਾਨੂੰ ਘਰ ਕਿਰਾਏ ਤੇ ਦਿੱਤਾ, ਇਹੀ ਤੁਹਾਡੀ ਬਾਹਲੀ ਵੱਡੀ ਮਿਹਰਬਾਨੀ ਹੈ ਜੀ। ਤੁਹਾਡਾ ਹੱਲ ਕਰ ਦਾਂਗੇ ਪੈਸਿਆਂ ਦਾ ਜੀ।
ਇਹ ਗੱਲਾਂ ਸੁਣਦੇ ਤਾਂ ਮੈਨੂੰ ਬਹੁਤ ਟਾਈਮ ਹੋ ਗਿਆ। ਅੱਜ ਸ਼ਾਮ ਤੱਕ ਜੇ ਮੇਰੇ ਪੈਸਿਆਂ ਦਾ ਹੱਲ ਨਾ ਕਰਿਆ ਨਾ, ਹਿਸਾਬ ਲਾ ਲਈ, ਪਤਾ ਨਹੀਂ ਤੇਰਾ ਕੀ ਚੱਕ ਕੇ ਲੈ ਜਾ।
ਮਾਲਕੋ, ਲੈ ਕੇ ਜਾਣ ਨੂੰ ਸਾਡੇ ਘਰੇ ਕੀ ਚੀਜ਼ ਹੈ ਜੀ?
ਹੈ ਤਾਂ ਤੇਰੇ ਕੋਲ ਬੜਾ ਕੁਛ ਹੈ।
ਮੇਰੇ ਕੋਲ? ਮਤਲਬ ਤੁਹਾਡਾ?
ਮਤਲਬ ਦੇਖੋ ਜੀ, ਮੈਨੂੰ ਘੁਮਾ ਫਿਰਾ ਕੇ ਗੱਲ ਕਰਨ ਦੀ ਆਦਤ ਤਾਂ ਹੈ ਨਹੀਂ। ਮੈਂ ਤੁਹਾਡੇ ਹੁਣ ਤੱਕ ਕਿੰਨੇ ਕੰਮ ਕਰਤੇ, ਤੁਹਾਨੂੰ ਐਡਵਾਂਸ 'ਚ ਪੈਸੇ ਦੇਤੇ, ਤੁਹਾਡੇ ਘਰ ਵਾਲੇ ਨੂੰ ਕੰਮ ਦੇ ਰੱਖਿਆ, ਤੇ ਜੇ ਹੋਰ ਵੀ ਤੁਹਾਨੂੰ ਪੈਸਿਆਂ ਦੀ ਲੋੜ ਆ ਨਾ, ਤਾਂ ਮੇਰੇ ਤੋਂ ਜਦੋਂ ਮਰਜ਼ੀ ਮੰਗ ਸਕਦੇ ਹੋ।
ਬਸ ਬੰਦਾ ਚਾਹੁੰਦਾ ਹੁੰਦਾ ਵੀ ਆਪਾਂ ਜਦੋਂ ਕਿਸੇ ਦਾ ਕੋਈ ਕੰਮ ਕਰੀਏ ਨਾ, ਤਾਂ ਆਪਣਾ ਵੀ ਕੋਈ ਕੰਮ ਕਰੇ। ਸਮਝਦੇ ਮੇਰੀ ਗੱਲ ਨੂੰ?
ਹਾਂਜੀ, ਉਹ ਤਾਂ ਹੈ, ਸਾਡੇ ਤੇ ਤੁਹਾਡੇ ਬਹੁਤ ਅਹਿਸਾਨ ਨੇ, ਪਰ ਤੁਸੀਂ ਦੱਸੋ ਅਸੀਂ ਕੀ ਹੈਲਪ ਕਰ ਸਕਦੇ ਹਾਂ ਤੁਹਾਡੀ?
ਅਸੀਂ ਨਹੀਂ, ਤੂੰ।
ਤੁਹਾਡੇ ਸਾਹਮਣੇ ਮੇਰੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ।
ਇਹ ਕੀ ਬਕਵਾਸ ਕਰੀ ਨੇ ਤੂੰ? ਤੈਨੂੰ ਪਤਾ ਤੂੰ ਬੋਲੀ ਕੀ ਜਾਂਦੀ ਆ? ਤੇਰਾ ਦਿਮਾਗ ਤਾਂ ਠੀਕ ਆ?
ਮੇਰਾ ਦਿਮਾਗ ਠੀਕ ਆ ਤੇ ਮੈਂ ਸੱਚ ਬੋਲਦੀ ਪਈ ਆ। ਜਦੋਂ ਤੁਸੀਂ ਘਰੇ ਨਹੀਂ ਹੁੰਦਾ ਸੀ ਨਾ, ਤਾਂ ਉਹ ਆਪ ਆਉਂਦਾ ਸੀਗਾ ਤੇ ਕਈ ਵਾਰ ਉਹਨੇ ਮੇਰੇ ਨਾਲ ਬਦਤਮੀਜ਼ੀ ਕਰਨ ਦੀ ਕੋਸ਼ਿਸ਼ ਕੀਤੀ।
ਬਸ।
ਜੇ ਤੂੰ ਸਾਡੇ ਹਿਸਾਬ ਨਾਲ ਚੱਲਦੀ ਨਾ, ਤਾਂ ਸ਼ਾਇਦ ਤੇਰੀ ਜਾਨ ਬਚ ਜਾਂਦੀ, ਪਰ ਤੂੰ ਜਿਵੇਂ ਆਕੜ ਕਰਕੇ ਆਪਦੀ ਇੱਜ਼ਤ ਗਵਾਈ ਸੀ ਨਾ, ਉਵੇਂ ਹੀ ਅੱਜ ਤੂੰ ਆਪਦੀ ਜਾਨ ਗਵਾਏਂਗੀ। ਸੰਜੇ।
ਮੇਰੀ ਇਹ ਭੈਣੇ, ਤੇਰੇ ਨਾਲ ਇੰਨਾ ਕੁਝ ਹੋ ਗਿਆ ਔਰ ਤੂੰ ਮੈਨੂੰ ਦੱਸਿਆ ਵੀ ਨਹੀਂ। ਇੱਕ ਵਾਰ ਤਾਂ ਯਾਦ ਕਰ ਲੈਂਦੀ ਮੈਨੂੰ, ਮੈਂ ਹਮੇਸ਼ਾ ਤੇਰੇ ਸੁੱਖ ਦੁੱਖ 'ਚ ਖੜੀ ਹਾਂ।
ਦੀਦੀ, ਕੀ ਦੱਸਦੀ ਮੈਂ ਤੁਹਾਨੂੰ, ਸਾਰਿਆਂ ਨੇ ਤਾਂ ਮੇਰੇ ਨਾਲ ਰਿਸ਼ਤਾ ਖਤਮ ਕਰ ਲਿਆ ਸੀ, ਨਾ ਤਾਂ ਮੈਂ ਘਰੇ ਵਾਪਸ ਜਾ ਸਕਦੀ ਸੀ ਤੇ ਤੁਸੀਂ ਵੀ ਘਰਦਿਆਂ ਹੁੰਦੇ ਮੇਰੇ ਨਾਲ ਕੁਝ ਵੀ ਨਹੀਂ ਸੀ ਕਰ ਸਕਦੇ, ਮੇਰਾ ਸਾਥ ਨਹੀਂ ਦੇ ਸਕਦੇ ਸੀ। ਇਸ ਕਰਕੇ ਮੈਂ ਸਾਰਾ ਕੁਝ ਇਕੱਲੀ ਸਹਿੰਦੀ ਰਹੀ। ਜੋ ਜੋ ਮੇਰੀ ਜ਼ਿੰਦਗੀ 'ਚ ਮੇਰੇ ਨਾਲ ਹੋਇਆ, ਉਹ ਮੈਂ ਹੀ ਬਰਦਾਸ਼ਤ ਕੀਤਾ।
ਬਸ ਬਸ, ਜੋ ਤੂੰ ਸਹਿਣਾ ਸੀ ਸਹਿ ਲਿਆ, ਹੁਣ ਹੋਰ ਨਹੀਂ। ਤੂੰ ਹੁਣ ਫਿਕਰ ਨਾ ਕਰ, ਹੁਣ ਮੈਂ ਤੇਰੇ ਨਾਲ ਆ। ਹੁਣ ਤੂੰ ਮੈਨੂੰ ਹਰ ਗੱਲ ਦੱਸਣੀ ਹੈ, ਠੀਕ ਹੈ?
ਦੀਦੀ, ਹੁਣ ਤਾਂ ਤੁਸੀਂ ਮੇਰੇ ਨਾਲ ਹੋ। ਕਾਸ਼ ਤੇ ਤੁਸੀਂ ਉਦੋਂ ਮੇਰੇ ਨਾਲ ਹੁੰਦੇ ਤਾਂ ਅੱਜ ਮੇਰੇ ਆਹ ਹਾਲਾਤ ਨਾ ਹੁੰਦੇ। ਮੈਨੂੰ ਮੇਰੀ ਗਲਤੀਆਂ ਦੀ ਸਜ਼ਾ ਮਿਲੀ ਆ। ਮੈਂ ਘਰਦਿਆਂ ਦੇ ਖਿਲਾਫ ਹੋ ਕੇ ਸੰਗਤ ਨਾਲ ਵਿਆਹ ਕਰਵਾਇਆ ਸੀ, ਪਰ ਰੱਬ ਨੇ ਮੇਰੀ ਕਿਸਮਤ ਜਮਾਂ ਬਦਲ ਕੇ ਰੱਖਤੀ। ਹੱਸਦਾ ਹੱਸਦਾ ਚਿਹਰਾ ਹੁੰਦਾ ਸੀ ਮੇਰਾ ਤੇ ਹੁਣ ਮੇਰਾ ਕੀ ਹਾਲ ਹੈ, ਤੁਸੀਂ ਆਪ ਹੀ ਦੇਖ ਲਓ।
ਕਿਸਮਤ ਹੀ ਨਹੀਂ, ਤੇਰਾ ਤਾਂ ਰੰਗ ਰੂਪ ਬਣਾਵਟ ਹੀ ਬਦਲਤੀ ਰੱਬ ਨੇ। ਮੇਰੇ ਤੇ ਮੇਰੇ ਤੋਂ ਤਾਂ ਤੇਰਾ ਇਹ ਦੁੱਖ ਨਾ ਸੱਚੀ ਸਹਿ ਨਹੀਂ ਹੋ ਰਿਹਾ। ਕੋਈ ਨਹੀਂ, ਆਪਾਂ ਕੁਝ ਕਰਦੇ ਹਾਂ, ਤੂੰ ਹਿੰਮਤ ਰੱਖ, ਠੀਕ ਹੈ?
ਦੀਦੀ, ਤੁਹਾਨੂੰ ਤਾਂ ਸੁਣ ਕੇ ਹੀ ਜਿਹਾ ਕੁਝ ਹੋ ਰਿਹਾ। ਇੱਕ ਵਾਰੀ ਮੇਰੀ ਜਗ੍ਹਾ ਤੇ ਖੜ ਕੇ ਦੇਖੋ, ਜਿਹਦੇ ਨਾਲ ਇਹ ਸਭ ਕੁਝ ਹੋਇਆ, ਮੈਂ ਕਿਵੇਂ ਬਰਦਾਸ਼ਤ ਕੀਤਾ ਹੋ, ਨਾ ਘਰ ਦੀ ਨਾ ਘਾਟ ਦੀ।
ਕਮਲੀਏ, ਇਹ ਤੂੰ ਕੀ ਕਹਿ ਰਹੀ ਹੈ? ਨਾ ਘਰ ਦੀ ਨਾ ਘਾਟ ਦੀ। ਹਾਲੇ ਮੈਂ ਜਿਉਂਦਾ, ਮੈਂ ਤੇਰੇ ਲਈ ਮੈਂ ਤੇਰੇ ਲਈ ਸਭ ਕੁਝ ਕਰੂੰਗੀ। ਜੋ ਤੂੰ ਸਹਿਆ ਹੈ ਨਾ, ਉਹਨਾਂ ਦੇ ਘਰ ਜਾਊਂਗੀ, ਜਿੰਨੇ ਤੂੰ ਜ਼ੁਲਮ ਸਹੇ ਹੈ ਨਾ, ਕੱਲੇ ਕੱਲੇ ਦਾ ਹਿਸਾਬ ਲਊਂਗੀ। ਤੂੰ ਫਿਕਰ ਨਾ ਕਰ, ਠੀਕ ਹੈ? ਮੈਂ ਜਾਊਂਗੀ ਉਹਨਾਂ ਦੇ ਘਰੇ।
ਦੀਦੀ, ਕਹਿਣਾ ਬਹੁਤ ਸੌਖਾ, ਨਾਲੇ ਕਰਨ ਨੂੰ ਤਾਂ ਮੈਂ ਵੀ ਬਹੁਤ ਕੁਝ ਕਰ ਸਕਦੀ ਸੀ। ਅਸਲ 'ਚ ਉਹ ਇਨਸਾਨ ਨਹੀਂ, ਇਨਸਾਨਾਂ ਦੇ ਰੂਪ 'ਚ ਦਰਿੰਦੇ ਨੇ। ਤੇ ਮੈਂ ਨਹੀਂ ਚਾਹੁੰਦੀ ਹੈਗੀ ਵੀ ਜਿਹੜਾ ਹਾਲ ਉਹਨਾਂ ਨੇ ਮੇਰਾ ਕੀਤਾ, ਮੇਰੀ ਭੈਣ ਦਾ ਵੀ ਉਹੀ ਹਾਲ ਹੋਵੇ। ਬਸ ਆਪਾਂ ਉਹਨਾਂ ਤੋਂ ਕੋਈ ਬਦਲਾ ਨਹੀਂ ਲੈਣਾ।
ਕਿਉਂ ਅਸੀਂ ਚੁੱਪ ਰਹੀਏ, ਹੱਥ ਤੇ ਹੱਥ ਧਰ ਕੇ ਬੈਠੇ ਰਹੀਏ? ਨਹੀਂ, ਤੂੰ ਤੈਨੂੰ ਆਪਣੀ ਭੈਣ ਤੇ ਯਕੀਨ ਹੈ ਕਿ ਨਹੀਂ? ਤੂੰ ਮੇਰੇ ਤੂੰ ਥੋੜਾ ਜਿਹਾ ਸਬਰ ਰੱਖ, ਮੇਰੇ ਤੇ ਯਕੀਨ ਰੱਖ, ਤੂੰ ਦੇਖ ਉਹਨਾਂ ਨਾਲ ਬਣਦੀ ਕੀ ਹੈ।
ਦੀਦੀ, ਆਪਾਂ ਕਿਸ ਤੋਂ ਕਿਉਂ ਬਦਲਾ ਲੈਣਾ?
ਤੂੰ
ਉਹ ਰੱਬ ਹੈਗਾ ਨਾ।
ਹਰ ਚੀਜ਼ ਰੱਬ ਤੇ ਨਹੀਂ ਛੱਡੀ ਜਾਂਦੀ, ਕੁਝ ਆਪਣੇ ਹੱਥ ਵੀ ਹੁੰਦੇ ਐ, ਆਪਣੇ ਕਰਮਾਂ ਦੀ ਵੀ ਖੇਡ ਹੁੰਦੀ ਹੈ। ਤੂੰ ਮੇਰਾ ਸਾਥ ਦੇ, ਮੈਨੂੰ ਸੱਚੀ ਤੇਰੇ ਸਾਥ ਦੀ ਲੋੜ ਹੈ।
ਠੀਕ ਆ ਦੀਦੀ, ਤੁਸੀਂ ਜਿਵੇਂ ਜਿਵੇਂ ਕਹੋਗੇ ਮੈਂ ਉਵੇਂ ਤੁਹਾਡੇ ਨਾਲ ਆ ਤੇ ਉਵੇਂ ਸਾਰਾ ਕੁਝ ਕਰੂੰਗੀ।
ਬਸ ਹੁਣ ਤੂੰ ਦੇਖ, ਇੱਕ ਵਾਰ ਮੈਨੂੰ ਉਹਨਾਂ ਦੇ ਕੋਲ ਜਾ ਲੈਣ ਦੇ ਤੇ ਦੇਖ ਮੈਂ ਕਰਦੀ ਕੀ ਆ।
ਜ- ਜੈਸਮੀਨ, ਅ, ਗੇਟ ਖੜਕਿਆ ਯਾਰ, ਕੋਈ ਆਇਆ ਮੈਨੂੰ ਲੱਗਦਾ। ਤੂੰ ਐਂ ਕਰ, ਤੂੰ ਪਿਛਲੇ ਦਰਵਾਜ਼ੇ ਵਿੱਚ ਦੀ ਜਾ, ਮੈਂ ਦੇਖਦਾ। ਭੱਜ ਭੱਜ। ਬਾਈ ਲੱਗਿਆ ਤਾਂ ਨਹੀਂ ਤੇਰੇ? ਮੈਂ ਤਾਂ ਕੋਲੇ ਦੀ ਮਾਰੀ ਗਿਆ।
ਉਹ ਨਹੀਂ ਵੱਜੀ, ਕੋਈ ਨਹੀਂ ਵੱਜੀ।
ਆ ਜਾ।
ਚਲਾ ਚੱਲੀਏ।
ਜਾ। ਬਾਈ ਕੁਝ ਨਹੀਂ ਸਮਝ ਆ ਰਿਹਾ ਯਾਰ, ਕੀ ਕਰੀਏ ਆਪਾਂ ਹੁਣ?
ਪਰ ਮੇਰੇ ਸਮਝ 'ਚ ਸਾਰਾ ਕੁਝ ਆ ਰਿਹਾ ਸੰਜੇ।
ਹੂੰ
ਪਹਿਲਾਂ ਤਾਂ ਆਪਾਂ ਨੂੰ ਇਹ ਪਤਾ ਕਰਨਾ ਪਊਗਾ ਵੀ ਇਹ ਕੌਣ ਆ ਤੇ ਕਿੱਥੋਂ ਆਈ ਆ, ਤੇ ਦੂਸਰੀ ਗੱਲ ਇਹ ਉਹ ਸਿਮਰ ਬਾਰੇ ਵੀ ਉਹ ਜਿਉਂਦੀ ਵੀ ਆ, ਜੇ ਜਿਉਂਦੀ ਆ ਤਾਂ ਹੈਗੀ ਕਿੱਥੇ ਆ।
ਪਰ ਬਾਈ ਇਹ ਪਤਾ ਕਰਾਂਗੇ ਕਿਵੇਂ ਆਪਾਂ ਵੀ ਕਿੱਥੋਂ ਆਈ ਆ, ਕੌਣ ਆ ਤੇ ਸਿਮਰ ਕਿੱਥੇ ਆ?
ਇਹਦੇ ਬਾਰੇ ਉਹ ਇਹਦੇ ਬਾਰੇ ਤਾਂ ਆਪਾਂ ਨੂੰ ਇੱਕ ਬੰਦਾ ਦੱਸ ਸਕਦਾ, ਵਿੱਕੀ।
ਅੱਛਾ।
ਮੈਂ ਕਰਦਾ ਵਿੱਕੀ ਕੋਲ ਜਾ ਕੇ ਗੱਲ ਕਰਦਾ।
ਹਾਂ ਬਾਈ, ਤੁਸੀਂ ਛੇਤੀ ਗੱਲ ਕਰ ਲਓ ਜਾ ਕੇ। ਮੈਨੂੰ ਪਤਾ ਇਸ ਕੁੜੀ ਦਾ, ਇਹ ਬਹੁਤ ਤੇਜ਼ ਲੱਗਦੀ ਹੈ ਮੈਨੂੰ।
ਹੂੰ
ਉਸ ਤੋਂ ਪਹਿਲਾਂ ਆਪਣੇ ਤੇ ਕੋਈ ਸਕੀਮ ਪਾਵੇ ਨਾ, ਆਪਾਂ ਨੂੰ ਸਕੀਮ ਪਾਉਣੀ ਪਊ ਕੋਈ।
ਚੱਲ ਮੈਂ ਜਾ ਕੇ ਆਉਣਾ ਉਹਦੇ ਕੋਲ, ਠੀਕ ਆ?
ਹਾਂ, ਜਾ ਕੇ ਫੋਨ ਕਰ ਦਿਓ ਮੈਨੂੰ ਕੀ ਕਰ।
ਠੀਕ ਹੈ। ਵਿੱਕੀ ਬਾਈ,
ਹਾਂ, ਆ ਜਾ ਹੈਪੀ, ਆ ਜਾ।
ਕੀ ਹਾਲ ਨੇ ਬਾਈ?
ਵਧੀਆ, ਕਿਵੇਂ ਹੋਣੇ ਹੋਏ?
ਮੈਂ ਤੁਹਾਡੇ ਨਾਲ ਨਾ ਉਹ ਕੁੜੀ ਬਾਰੇ ਗੱਲ ਕਰਨ ਆਇਆ ਸੀ ਜਿਹਨੂੰ ਤੁਸੀਂ ਚੱਕ ਕੇ ਆਪਦੇ ਘਰੇ ਲੈ ਕੇ ਆਏ ਸੀ। ਕਿੱਥੇ ਆ ਉਹ?
ਅੱਛਾ, ਉਹ ਕੁੜੀ ਜਿਹੜੀ ਤੁਹਾਡੇ ਕਿਰਾਏ ਤੇ ਰਹਿੰਦੀ?
ਹਾਂ ਹਾਂ ਬਾਈ।
ਹਾਂ ਬਾਈ, ਮੈਂ ਬਚਾਇਆ ਸੀ ਉਹਨੂੰ ਤੇ ਆਪਣੇ ਘਰੇ ਵੀ ਲੈ ਆਇਆ ਸੀ, ਪਰ ਹੁਣ ਨਹੀਂ ਉਹ ਸਾਡੇ ਘਰੇ।
ਕਿਉਂ ਬਾਈ, ਹੁਣ ਕਿੱਧਰ ਗਈ ਉਹ?
ਆ ਬਸ ਥੋੜੇ ਦਿਨ ਪਹਿਲਾਂ ਉਹਦਾ ਭਰਾ ਆਇਆ ਸੀ, ਉਹ ਕਹਿੰਦਾ ਮੈਂ ਲੈ ਕੇ ਜਾਣਾ ਇਹਨੂੰ, ਲੈ ਗਿਆ।
ਅੱਛਾ, ਹੁਣੇ ਕੁਝ ਦੱਸਿਆ ਬਾਈ ਕਿੱਥੋਂ ਦੀ ਸੀ, ਕੋਈ ਨੰਬਰ ਉਹਨਾਂ ਦਾ?
ਨਹੀਂ ਬਾਈ, ਇਸ ਬਾਰੇ ਤਾਂ ਨਹੀਂ ਕੁਛ ਪਤਾ ਮੈਨੂੰ, ਬਸ ਉਹਨੇ ਕਿਹਾ ਵੀ ਮੈਂ ਲੈ ਕੇ ਜਾਣਾ ਉਹਨੂੰ, ਮੈਂ ਕਿਹਾ ਠੀਕ ਹੈ। ਇਹ ਤੋਂ ਬਾਅਦ ਕਿ ਮੈਂ ਕੁਛ ਨਹੀਂ ਜਾਣਦਾ ਉਹਦੇ ਬਾਰੇ।
ਚੱਲ ਠੀਕ ਹੈ ਬਾਈ, ਮੈਂ ਤਾਂ ਹੀ ਪਤਾ ਕਰਨ ਆਇਆ ਸੀ, ਪਰ ਫਿਰ ਵੀ ਜੇ ਤੁਹਾਨੂੰ ਕੁਝ ਪਤਾ ਲੱਗਿਆ ਤਾਂ ਮਾੜਾ ਮਾੜਾ ਮੈਨੂੰ ਦੱਸ ਦਿਓ, ਠੀਕ ਆ?
ਹਾਂ, ਜ਼ਰੂਰ ਦੱਸੂੰਗਾ ਬਾਈ।
ਠੀਕ ਹੈ ਬਾਈ।
ਕਦੋਂ ਦੀ ਵੇਟ ਕਰ ਰਹੀ ਹਾਂ, ਮੈਨੂੰ ਬੁਲਾ ਕੇ ਹੁਣ ਪਤਾ ਨਹੀਂ ਆਪ ਕਿੱਥੇ ਰਹਿ ਗਈ ਹੈ। ਜਲਦੀ ਆ, ਤੈਨੂੰ ਬਹੁਤ ਸੋਹਣੀ।
ਦੀਦੀ।
ਸਿਮਰ, ਮੇਰੀ ਭੈਣ, ਮੇਰੀ ਜਾਨ, ਤੂੰ ਠੀਕ ਹੈ?
ਹਾਂ ਦੀਦੀ, ਮੈਂ ਠੀਕ ਹਾਂ, ਤੁਸੀਂ ਦੱਸੋ ਠੀਕ ਹੋ?
ਮੇਰਾ ਹਾਲ ਤਾਂ ਤੂੰ ਪੁੱਛਣਾ, ਮੈਂ ਅੱਜ ਇੰਨੀ ਖੁਸ਼ ਹਾਂ ਨਾ, ਔਰ ਤੈਨੂੰ ਦੱਸਿਆ ਨਾ ਤੂੰ ਮੇਰੇ ਤੋਂ ਦੁੱਗਣੀ ਖੁਸ਼ ਹੋਏਂਗੀ। ਪਤਾ ਅੱਜ ਕੀ ਹੋਇਆ? ਤੇਰੇ ਗੁਨੇਗਾਰਾਂ ਨੂੰ, ਉਸ ਹੈਪੀ ਨੂੰ ਮੈਂ ਆਪਣੀ ਅੱਖਾਂ ਨਾਲ ਦੇਖਿਆ ਤੜਫਦੇ ਹੋਏ। ਸੰਜੇ ਉਹਦੇ ਤੇ ਕਿਵੇਂ ਬੈਲਟ ਦੇ ਕੋਰੇ ਮਾਰ ਰਿਹਾ ਸੀ ਨਾ, ਮਜ਼ਾ ਹੀ ਆ ਗਿਆ। ਮੈਂ ਤੈਨੂੰ ਦੱਸ ਨਹੀਂ ਸਕਦੀ ਜੋ ਮੈਨੂੰ ਸ਼ਾਂਤੀ ਮਿਲੀ ਨਾ, ਕਾਸ਼ ਤੂੰ ਵੀ ਦੇਖ ਪਾਂਦੀ, ਫਿਰ ਤੈਨੂੰ ਪਤਾ ਲੱਗਦਾ ਕਿ ਇਸ ਟਾਈਮ ਮੈਂ ਕਿੰਨੀ ਜ਼ਿਆਦਾ ਖੁਸ਼ ਹਾਂ। ਆਪਣਾ ਪਲਾਨ ਤਾਂ ਬਾਖੂਬ ਸਫਲ ਹੋ ਗਿਆ। ਤੈਨੂੰ ਪਤਾ ਆਪਾਂ ਉਹਨਾਂ ਦੀ ਯਾਰੀ 'ਚ ਫਿੱਕ ਪਵਾਤੀ। ਪਰ ਮੈਨੂੰ ਤੇਰੀ ਸਮਝ ਨਹੀਂ ਆ ਰਹੀ, ਤੂੰ ਖੁਸ਼ ਕਿਉਂ ਨਹੀਂ ਹੈ? ਤੇਰਾ ਮੂੰਹ ਏਦਾਂ ਉਦਾਸ ਕਿਉਂ ਹੈ? ਦੱਸ, ਬੋਲ।
ਮੈਂ ਖੁਸ਼ ਨਹੀਂ ਹੈਗੀ ਦੀਦੀ,
ਕਿਉਂ?
ਕਿਉਂਕਿ ਆਪਣਾ ਪਲਾਨ ਸਫਲ ਨਹੀਂ ਬਲਕਿ ਫੇਲ ਹੋਇਆ।
ਇਹ ਤੂੰ ਕੀ ਬੋਲ ਰਹੀ ਹੈ? ਫੇਲ ਕਿਵੇਂ?
ਦੀਦੀ, ਹੈਪੀ ਤੇ ਸੰਜੇ ਨੂੰ ਸਾਰਾ ਸੱਚ ਪਤਾ ਲੱਗ ਗਿਆ।
ਮੈਨੂੰ ਫੇਰ ਨਹੀਂ ਤੇਰੀ ਸਮਝ ਆ ਰਹੀ, ਕੀ ਪਤਾ ਲੱਗ ਗਿਆ? ਤੂੰ ਪਲੀਜ਼ ਮੇਰੇ ਨਾਲ ਗੋਲਮੋਲ ਗੱਲ ਨਾ ਕਰ, ਮੈਨੂੰ ਦੱਸ।
ਇਹੀ ਕਿ ਮੈਂ ਮਰੀ ਨਹੀਂ, ਜਿਉਣੀ ਆ।
ਇਹ ਤੂੰ ਕੀ ਕਹਿ ਰਹੀ ਹੈ? ਉਹਨਾਂ ਨੂੰ ਕਿਵੇਂ ਪਤਾ?
ਦੀਦੀ, ਅੱਜ ਵਿੱਕੀ ਬਾਈ ਮਿਲੇ ਸੀ ਮੈਨੂੰ ਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਉਹਨਾਂ ਨੂੰ ਹੈਪੀ ਟੱਕਰਿਆ ਸੀ ਤੇ ਉਹਨਾਂ ਨੇ ਸਾਰਾ ਕੁਝ ਦੱਸਤਾ ਹੈਪੀ ਨੂੰ ਵੀ ਜਿਹੜੇ ਕਿਰਾਏਦਾਰ ਸਾਡੇ ਕੋਲ ਪਹਿਲਾਂ ਰਹਿੰਦੇ ਸੀ ਉਹ ਇੱਥੋਂ ਚਲੇ ਗਏ, ਉਹਨਾਂ ਨੂੰ ਕਿਸੇ ਨੇ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਆ, ਆਪਦਾ ਬਚਾਅ ਕਰਨ ਲਈ ਉਹ ਘਰ ਛੱਡ ਗਏ।
ਕੀ ਇਹ ਤੂੰ ਕੀ ਕਹਿ ਰਹੀ ਹੈ?
ਬਸ ਦੀਦੀ, ਤਾਂ ਹੀ ਮੈਂ ਉੱਥੋਂ ਸਮਾਨ ਚੱਕ ਕੇ ਵਾਪਸ ਆ ਗਈ, ਕਿਉਂਕਿ ਮੈਨੂੰ ਪੂਰਾ ਪੱਕਾ ਯਕੀਨ ਸੀ ਵੀ ਇਹ ਗੱਲ ਹੈਪੀ ਸੰਜੇ ਨੂੰ ਜ਼ਰੂਰ ਦੱਸੂਗਾ। ਇਸ ਤੋਂ ਪਹਿਲਾਂ ਉਹ ਮੇਰੇ ਤੱਕ ਪਹੁੰਚਣ, ਮੈਂ ਆਪਦੇ ਬਚਾਅ ਲਈ ਉੱਥੋਂ ਭੱਜ ਆਈ।
ਉਹ ਤਾਂ ਤੂੰ ਠੀਕ ਕੀਤਾ ਕਿ ਤੂੰ ਉੱਥੋਂ ਆ ਗਈ, ਪਰ ਮੇਰੀ ਗੱਲ ਇੱਕ ਸਮਝ ਨਹੀਂ ਆ ਰਹੀ ਵੀ ਅਗਰ ਸੰਜੇ ਨੂੰ ਸਾਰੀ ਅਸਲੀਅਤ ਪਤਾ ਹੈ ਤੇ ਮੇਰੇ ਸਾਹਮਣੇ ਹੈਪੀ ਨੂੰ ਮਾਰਨਾ ਕੁੱਟਣਾ ਉਹ ਸਭ ਕੀ ਸੀ ਫਿਰ?
ਦੀਦੀ, ਤੁਸੀਂ ਨਾ ਫਿਕਰ ਕਰੋ, ਕਿਉਂਕਿ ਉਹਨਾਂ ਨੂੰ ਸਿਰਫ ਮੇਰੀ ਅਸਲੀਅਤ ਬਾਰੇ ਪਤਾ ਲੱਗਿਆ, ਨਾ ਕਿ ਤੁਹਾਡੀ। ਤੇ ਇੱਕ ਗੱਲ ਹੋਰ, ਹਲੇ ਤੱਕ ਉਹਨਾਂ ਦੋਨਾਂ ਨੂੰ ਇਹ ਵੀ ਨਹੀਂ ਪਤਾ ਵੀ ਆਪਣੇ 'ਚ ਰਿਸ਼ਤਾ ਕੀ ਆ।
ਨਹੀਂ ਸਿਮਰ, ਤੂੰ ਤਾਂ ਸੱਚੀ ਬਹੁਤ ਭੋਲੀ ਐ, ਤੈਨੂੰ ਹਲੇ ਵੀ ਉਹਨਾਂ ਦੀ ਚਲਾਕੀਆਂ ਨਹੀਂ ਸਮਝ ਆ ਰਹੀਆਂ। ਤੂੰ ਇਹ ਸੋਚ, ਜੇ ਉਹਨਾਂ ਨੂੰ ਇਹ ਚੀਜ਼ ਪਤਾ ਹੈ ਕਿ ਤੂੰ ਜਿੰਦਾ ਹੈ ਆ ਸੰਜੇ ਨੂੰ ਆਸ਼ਕੀ ਸੁੱਝੂਗੀ, ਉਹ ਮੇਰੇ ਪਿੱਛੇ ਹੈਪੀ ਨੂੰ ਕੁੱਟੂਗਾ। ਨਹੀਂ ਕਮਲੀਏ ਨਹੀਂ, ਇਹ ਵੀ ਕੋਈ ਇਹਨਾਂ ਦੀ ਚਲਾਕੀ ਹੋਈ ਹੈ ਜੋ ਸਾਨੂੰ ਸਮਝ ਨਹੀਂ ਆ ਰਹੀ, ਪਰ ਸ਼ੱਕ ਤਾਂ ਉਹਨਾਂ ਨੂੰ ਸਾਡੇ ਤੇ ਜ਼ਰੂਰ ਹੋਇਆ ਹੈ।
ਦੀਦੀ, ਫਿਰ ਹੁਣ ਆਪਾਂ ਕੀ ਕਰਾਂਗੇ? ਕਿਉਂਕਿ ਆਪਾਂ ਨੂੰ ਕੁਛ ਤਾਂ ਕੁਛ ਕਰਨਾ ਹੀ ਪੈਣਾ। ਉਹ ਦੋਨੇ ਬਹੁਤ ਚਲਾਕ ਨੇ, ਕੁਛ ਵੀ ਕਰ ਸਕਦੇ ਆ। ਮੈਨੂੰ ਤਾਂ ਹੁਣ ਤੁਸੀਂ ਡਰ ਲੱਗਣ ਲਾਤਾ।
ਡਰ ਨਾ ਮੇਰੀ ਭੈਣ, ਡਰ ਨਾ, ਤੂੰ ਮੇਰੇ ਤੇ ਭਰੋਸਾ ਰੱਖ, ਮੇਰੇ ਤੇ ਹੈ ਨਾ ਤੈਨੂੰ ਯਕੀਨ?
ਹਾਂਜੀ।
ਤੇਰੇ ਗੁਨੇਗਾਰਾਂ ਨੂੰ ਸਜ਼ਾ ਦਿਵਾਉਣ ਦਾ ਹੱਕ ਮੇਰਾ ਹੈ, ਤੂੰ ਟੈਨਸ਼ਨ ਨਾ ਲੈ, ਮੈਂ ਜ਼ਰੂਰ ਕੁਛ ਨਾ ਕੁਛ ਕਰਾਂਗੀ।
ਦੀਦੀ, ਪਰ ਮੈਂ ਨਹੀਂ ਚਾਹੁੰਦੀ ਕਿਤੇ ਮੈਨੂੰ ਬਚਾਉਂਦੇ ਬਚਾਉਂਦੇ ਤੁਸੀਂ ਆਪਦੀ ਜਾਨ ਨੂੰ ਖਤਰਾ ਕਰ ਲਓ।
ਤੂੰ ਮੇਰੀ ਜਾਨ ਦੀ ਫਿਕਰ ਨਾ ਕਰ, ਕੋਈ ਨਹੀਂ, ਇਹਨਾਂ ਨਾਲ ਕਿਵੇਂ ਨਿਬੜਨਾ ਹੈ, ਸੋਚਦੇ ਆ, ਤੂੰ ਟੈਨਸ਼ਨ ਨਾ ਲੈ, ਚੱਲ ਤੂੰ ਮੇਰੇ ਨਾਲ। ਸੰਜੇ ਇਹ ਇੱਥੇ ਕਿਵੇਂ ਆ ਗਿਆ? ਉਹ ਵੀ ਮੈਨੂੰ ਬਿਨਾਂ ਦੱਸੇ। ਅੰਦਰ ਤਾਂ ਸਿਮਰ ਹੈ। ਹਾਏ ਰੱਬਾ। ਸੰਜੇ, ਇ- ਇੱਕਦਮ ਅਚਾਨਕ ਕਿਵੇਂ ਆ ਗਿਆ ਤੂੰ?
ਕਿਉਂ, ਕੀ ਗੱਲ? ਮੈਂ ਆਪਦੀ ਡਾਰਲਿੰਗ ਨੂੰ ਮਿਲਣ ਆ ਨਹੀਂ ਸਕਦਾ?
ਆ ਤਾਂ ਸਕਦਾ ਹੈ, ਪਰ
ਫੋਨ ਕੌਣ ਅੰਦਰ?
ਕੋਈ ਵੀ ਨਹੀਂ, ਅੰਦਰ ਤਾਂ ਕੋਈ ਵੀ ਨਹੀਂ ਹੈ।
ਤੇਰਾ ਫੋਨ ਕਿਤੇ ਵੱਜ ਰਿਹਾ?
ਮੇਰੇ ਕੋਲ ਤਾਂ ਦੂਸਰਾ ਫੋਨ ਵੀ ਹੈ, ਉਹ ਕੰਪਨੀ ਵਾਲੇ ਕਰਦੇ ਹੋਣੇ, ਛੱਡ ਨਾ।
ਚੱਲ ਛੱਡ, ਐਂ ਦੱਸ ਕੀ ਕਰਦੀ ਸੀ ਮੇਰੀ ਜਾਨ?
ਅਮ, ਮੈਂ ਤਾਂ ਬਸ ਛੱਤ ਤੋਂ ਕੱਪੜੇ ਲੈ ਕੇ ਆ ਰਹੀ ਸੀ।
ਤੂੰ ਉਦਾਸ ਜੀ ਕਿਉਂ ਲੱਗ ਰਹੀ ਹੈ ਫਿਰ?
ਉਹ ਉਸ ਦਿਨ ਹੈਪੀ ਵਾਲੀ ਗੱਲ ਕਰਕੇ ਨਾ, ਬਸ ਉਹ ਸੋਚ ਕੇ ਮੂਡ ਖਰਾਬ ਹੋ ਗਿਆ।
ਓਹੋ, ਓਏ ਛੱਡ ਨਾ, ਚੰਗਾ ਸਭ ਸਿਖਾਇਆ ਉਹਨੂੰ ਮੈਂ, ਹੁਣ ਨਹੀਂ ਤੇਰੇ ਅੱਗੇ ਰਾਹ ਚ ਆਉਂਦਾ।
ਹੂੰ
ਤੇਰੇ ਦਾ ਕੀ, ਕਿਸੇ ਕੁੜੀ ਦੇ ਰਾਹ ਚ ਨਹੀਂ ਆਉਂਦਾ ਉਹ।
ਹੂੰ ਇਹ ਤਾਂ ਵਧੀਆ ਕੀਤਾ ਤੁਸੀਂ।
ਤੇ ਹੁਣ ਫਿਰ ਫਿਲਮ ਦੇਖਣ ਚੱਲੀਏ?
ਫਿਲਮ? ਅ, ਸੱਚੀ ਸੰਜੇ, ਫਿਲਮ ਦਾ ਤਾਂ ਬਿਲਕੁਲ ਮਨ ਨਹੀਂ ਹੈ।
ਬਸ ਕਰ, ਤੇਰਾ ਕੋਈ ਬਹਾਨਾ ਨਹੀਂ ਚੱਲਣਾ। ਮੈਂ ਤੈਨੂੰ ਲੈ ਕੇ ਜਾਣਾ ਤੇ ਲੈ ਕੇ ਹੀ ਜਾਣਾ।
ਜੇਕਰ ਇਹਨੂੰ ਨਾ ਕਰੀ ਤਾਂ ਇਹਨੇ ਇੱਥੋਂ ਹਿੱਲਣਾ ਹੀ ਨਹੀਂ। ਤੇ ਸਿਮਰ ਨੂੰ ਅੰਦਰ ਇਹਨੇ ਦੇਖ ਲਿਆ ਨਾ ਤਾਂ ਸਾਰਾ ਬਣਿਆ ਬਣਾਇਆ ਪਲਾਨ ਫੇਲ ਹੋ ਜਾਣਾ। ਐਂ ਕਰਦੀ ਹਾਂ, ਇਹਨੂੰ ਹਾਂ ਕਰ ਦਿੰਦੀ ਹਾਂ, ਇਹ ਇੱਕੋ ਤਰੀਕਾ ਇਹਨੂੰ ਇੱਥੋਂ ਭੇਜਣ ਦਾ।
ਓ ਹੈਲੋ, ਕੀ ਸੋਚਣ ਲੱਗ ਗਈ ਹੁਣ?
ਅ, ਮੈਂ ਸੋਚਦੀ ਸੀ ਅ, ਚੱਲਦੇ ਹਾਂ ਫਿਰ ਹਨਾ, ਨਾਲੇ ਬਹਾਨੇ ਨਾਲ ਟਾਈਮ ਪਾਸ ਹੋ ਜਾਏਗਾ।
ਹਾਂ, ਜਲਦੀ ਆ, ਮੈਂ ਤੇਰੀ ਵੇਟ ਕਰ ਰਿਹਾ।
ਅ, ਮੈਂ ਰੈਡੀ ਹੋ ਕੇ ਆਨੀ ਹਾਂ। ਹਾਂ, ਬਸ ਦਸ ਮਿੰਟ ਚ ਆਈ। ਠੀਕ ਹੈ।
ਠੀਕ ਹੈ।
ਹੈਪੀ ਬਾਈ, ਹੋ ਗਿਆ ਕੰਮ। ਮੇਰੀ ਗੱਲ ਸੁਣੋ ਧਿਆਨ ਨਾਲ, ਇਹਨੂੰ ਲੈ ਕੇ ਮੈਂ ਨਿਕਲਦਾ ਇੱਥੋਂ। ਤੁਸੀਂ ਪੰਦਰਾਂ ਕੁ ਮਿੰਟ ਬਾਅਦ ਤੁਰ ਪਿਆ ਘਰੋਂ, ਆ ਕੇ ਕੰਮ ਨਿਬੇੜ ਦਿਓ ਉਹਦਾ। ਠੀਕ ਹੈ।
ਦੀਦੀ, ਕੌਣ ਆ ਬਾਹਰ ਤੇ ਤੁਸੀਂ ਇੰਨੇ ਘਬਰਾਏ ਕਿਉਂ ਲੱਗ ਰਹੇ ਹੋ?
ਹੌਲੀ ਬੋਲ, ਹੌਲੀ ਬੋਲ। ਸੰਜੇ ਆਇਆ ਸੀ ਬਾਹਰ।
ਦੀਦੀ, ਸੰਜੇ ਇੱਥੇ ਕਿਵੇਂ ਆ ਗਿਆ? ਕਿਤੇ ਉਹਨੂੰ ਪਤਾ ਤਾਂ ਨਹੀਂ ਲੱਗ ਗਿਆ? ਦੀਦੀ, ਹੁਣ ਆਪਾਂ ਕੀ ਕਰਾਂਗੇ?
ਟੈਨਸ਼ਨ ਨਾ ਲੈ, ਇੱਕ ਤਾਂ ਹੌਲੀ ਬੋਲ। ਮੇਰੀ ਗੱਲ ਸੁਣ, ਉਹਨੂੰ ਸਾਡੇ ਤੇ ਕੋਈ ਸ਼ੱਕ ਨਹੀਂ ਹੋਇਆ। ਉਹ ਤਾਂ ਜਸਟ ਮੈਨੂੰ ਫਿਲਮ ਦੇਖਣ ਲਈ ਕਹਿ ਰਿਹਾ ਸੀ ਔਰ ਮੈਨੂੰ ਉਹਦੇ ਨਾਲ ਜਾਣਾ ਹੀ ਪੈਣਾ। ਮੇਰੀ ਗੱਲ ਸੁਣ ਲਾਡੋ, ਤੂੰ ਆਪਣਾ ਧਿਆਨ ਰੱਖਣਾ ਹੈ, ਘਰ ਤੋਂ ਬਾਹਰ ਨਹੀਂ ਜਾਣਾ। ਜੇ ਤੈਨੂੰ ਕਿਸੇ ਨੇ ਦੇਖ ਲਿਆ ਨਾ, ਬਹੁਤ ਵੱਡਾ ਪੰਗਾ ਛਿੜ ਜੂਗਾ।
ਪਰ ਦੀਦੀ, ਮੈਂ ਇਕੱਲੀ ਕਿਵੇਂ ਰਹੂੰਗੀ?
ਕੋਈ ਨਹੀਂ, ਬਸ ਤੂੰ ਬਾਹਰ ਨਾ ਨਿਕਲੀ, ਮੈਂ ਜਲਦੀ ਆ ਜਾਊਂਗੀ, ਤੂੰ ਟੈਨਸ਼ਨ ਨਾ ਲੈ।
ਠੀਕ ਆ ਦੀਦੀ।
ਹਾਂ, ਠੀਕ ਹੈ, ਧਿਆਨ ਰੱਖੀ ਆਪਣਾ। ਚੱਲੀਏ ਸੰਜੇ?
ਹਾਂ ਹਾਂ ਚੱਲ।
ਹੂੰ, ਕਿਹੜੀ ਫਿਲਮ ਲੱਗੀ ਹੋਈ ਹੈ ਵੈਸੇ?
ਕੋਈ ਨਹੀਂ, ਤੂੰ ਚੱਲ ਤਾਂ ਸਹੀ, ਉੱਥੇ ਜਾ ਕੇ ਪਤਾ ਲੱਗੂ। ਪਤਾ ਤਾਂ ਮੈਨੂੰ ਵੀ ਨਹੀਂ ਕਿਹੜੀ ਹੈ।
ਹੂੰ, ਅੱਛਾ।
ਇਹ ਤੇਰੇ ਨਾਲ ਟਾਈਮ ਸਪੈਂਡ ਕਰਨਾ ਬਸ।
ਠੀਕ ਹੈ।
ਆ ਖੜਕਾ ਖੜਕਾ ਕਾਹਦਾ ਹੋਇਆ? ਹਾਏ ਰੱਬਾ! ਹੈਪੀ ਇੱਥੇ? ਹੁਣ ਮੈਂ ਕੀ ਕਰੂੰਗੀ?